ਵੱਖ-ਵੱਖ ਪਿੰਡਾਂ ਤੋਂ ਆਏ ਮੇਰੇ ਮੇਰੇ ਕਿਸਾਨ ਸਾਥੀਓ ਅਤੇ ਮੇਰੀਆਂ ਮਾਵਾਂ ਭੈਣਾਂ, ਜਾਗਦੀ ਜ਼ਮੀਰ ਵਾਲੇ ਲੋਕੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਸਾਥੀਓ, ਇਹ ਸਰਕਾਰ ਦੇ ਬਹੁਤ ਵੱਡੇ ਵੱਡੇ ਹਮਲੇ ਆ, ਕੋਈ ਇੱਥੇ ਗੱਲ ਨਹੀਂ ਖੜਦੀ ਵੀ ਸੜਕਾਂ ਨਿਕਲ ਗਈਆਂ। ਸੋ ਮੈਂ ਤਾਂ ਇਹੀ ਗੱਲ ਕਹੂੰਗਾ ਵੀ ਜਿੰਨਾ ਕਿਸਾਨੀ ਨੂੰ ਵੱਧ ਤੋਂ ਵੱਧ ਜੁੜਨਾ ਚਾਹੀਦਾ, ਜੁੜੋ। ਕਿਸਾਨੀ ਵਿੱਚ ਜੁੜੇ ਜੁੜਨੇ ਬਿਨਾਂ ਕੋਈ ਹੱਲ ਨਹੀਂ ਭਰਾਵੋ। ਜਿਹੜੇ ਆਪ ਦੇ ਆਪ ਤੋਂ ਵੱਡੀਆਂ ਵੱਡੀਆਂ ਤਾੜਾਂ ਮਾਰਦੇ ਆ, ਸਾਡੇ ਕੋਲ ਇੰਨੇ ਪੈਸੇ ਆ, ਸਾਡੇ ਕੋਲ ਇੰਨੀਆਂ ਜ਼ਮੀਨਾਂ, ਭਰਾਵੋ ਸਭ ਤੋਂ ਪਹਿਲਾਂ ਮਰਨਗੇ। ਹਜੇ ਤੁਸੀਂ ਜਾਗਦੇ ਰਹੋਗੇ। ਕਿਉਂ ਉਹਨਾਂ ਨੇ ਕੰਮ ਤਾਂ ਕਰੇ ਨਹੀਂ, ਹੱਥੀਂ ਕੋਈ ਲੋਕ ਹੀ ਲੁੱਟਿਆ ਉਹਨਾਂ ਨੇ ਭਰਾਵੋ। ਇਹ ਹੱਕ ਸੱਚ ਦੀ ਕਮਾਈ ਖਾਧੀ ਹੁੰਦੀ ਆ ਭਰਾਵੋ, ਜਿਵੇਂ ਤੁਸੀਂ ਇੱਥੇ ਬੈਠੇ ਹੋ, ਬਹੁਤ ਧੰਨਵਾਦ ਆ ਤੁਹਾਡਾ। ਬਾਕੀ ਸਾਥੀਓ, ਗੱਲ ਇਹ ਹੈ ਵੀ ਇਹ ਜਿਹੜੀਆਂ ਸਰਕਾਰਾਂ ਹੁਣ ਬਹੁਤ ਮਾੜੀ ਨੀਤੀ ਤੇ ਉਤਰ ਆਈਆਂ, ਤੁਹਾਡੀਆਂ ਜ਼ਮੀਨਾਂ ਤੇ ਕਬਜ਼ੇ ਕਰਨ ਦੀ ਖਾਤਰ ਬੜੀਆਂ ਘਾਲਣਾ ਘੱਲ ਰਹੀਆਂ। ਇਹ ਇੱਧਰ ਦੀ ਸੜਕ ਕੱਢਤੀ, ਇੱਧਰ ਦੀ ਰੇਲ ਕੱਢਤੀ। ਭਰਾਵੋ, ਇਹ ਮੋਰਚੇ ਲਾਏ ਬਿਨਾਂ ਕੋਈ ਹੱਲ ਨਹੀਂ ਹੋਣਾ। ਬਾਕੀ ਭਰਾਵੋ, ਸਾਡੇ ਏਰੀਏ ਦੇ ਵਿੱਚ, ਭਦੌੜ ਏਰੀਏ ਦੇ ਵਿੱਚ ਘੱਟੋ ਘੱਟ ਅਠਾਈ ਸੌ ਕਿੱਲਾ ਅਕਵਾਇਰ ਕਰਨਾ ਇਹਨਾਂ ਨੇ ਹੁਣ। ਸੁਣ ਲਓ ਗੱਲ ਧਿਆਨ ਨਾਲ, ਜੇ ਕਿਸੇ ਦੇ ਮਨ 'ਚ ਭੁਲੇਖਾ ਨਾ ਰਹਿ ਜੇ ਵੀ ਅਸੀਂ ਬਚ ਜਾਂਗੇ। ਅਠਾਈ ਸੌ ਕਿੱਲਾ ਅਕਵਾਇਰ ਕਰਨਾ ਭਾਈ ਸਾਹਿਬ, ਕੈਮਰੇ ਵਾਲੇ ਉੱਥੇ ਤੁਰੇ ਫਿਰਦੇ ਦੂਰਬੀਨਾਂ ਲਾ ਕੇ, ਹੁਣ ਜਾ ਕੇ ਦੇਖ ਲਓ ਬਾਹਰਾਂ 'ਚ। ਜੇ ਨਾ ਤੁਸੀਂ ਜਾਗੇ ਤਾਂ ਇਸ ਚੀਜ਼ ਦਾ ਕੋਈ ਹੱਲ ਨਹੀਂ ਭਰਾਵੋ, ਫਿਰ ਤਾਂ ਇੱਕੋ ਹੀ ਹੱਲ ਹੈ, ਮਰਨਾ, ਹੋਰ ਕੋਈ ਹੱਲ ਨਹੀਂ ਫਿਰ। ਸੋ ਜਾਗੋ, ਵੱਧ ਤੋਂ ਵੱਧ ਬੰਦੇ ਨਾਲ ਲਿਆਇਆ ਕਰੋ ਭਰਾਵੋ, ਉਹਨਾਂ ਨੂੰ ਦੱਸਿਆ ਕਰੋ ਜਿਹੜੇ ਆ ਥੜਿਆਂ ਫੜਿਆਂ ਤੇ ਬੈਠੇ ਨਾ, ਹਜੇ ਵੀ ਤਾੜਾਂ ਮਾਰਦੇ ਆ, ਉਹ ਤਾਸ਼ ਖੇਡਦੇ ਆ, ਨਾਲੇ ਉਹ ਇਹ ਤਾਂ ਯਾਰ ਐਵੇਂ ਤੁਰੇ ਫਿਰਦੇ ਆ ਹਰੀਆਂ ਨੀਲੀਆਂ ਪੱਗਾਂ ਬੰਨ੍ਹ ਕੇ, ਇਹਨਾਂ ਦੀਆਂ ਗੱਲਾਂ 'ਚ ਕੋਈ ਦਮ ਨਹੀਂ, ਜੇ ਆ ਉਹ ਬਹੁਤ ਕੁਝ ਕਰਦੇ ਆ ਉਹ। ਪਰ ਪਤਾ ਲੱਗਣਾ ਭਰਾਵੋ ਜਦੋਂ ਸਿਰ 'ਚ ਵੱਜੀ ਆ ਕੇ, ਉਦੋਂ ਅੱਗ ਲਾਉਣੀ ਹੈ। ਆ ਜਾਣਗੇ ਨੇੜ ਨੂੰ, ਕੋਈ ਗੱਲ ਨਹੀਂ। ਬਾਕੀ ਭਰਾਵੋ, ਇਹ ਐਡੇ ਦਰਿੰਦੇ ਆ ਜਿਹੜੀਆਂ ਸਰਕਾਰਾਂ ਆ। ਆਹ ਦੇਖੋ, ਸਾਡੀ ਪੁੱਤਾਂ ਨੂੰ ਪਾਲੀ ਫਸਲ ਬੱਲੀਆਂ ਤੇ ਆਈ ਵੀ ਕਣਕ ਇਹਨਾਂ ਨੇ ਤਹਿਸ ਨਹਿਸ ਕਰਤੀ, ਕੋਈ ਕਿਸੇ ਨੂੰ ਪੈਸਾ ਨਹੀਂ ਮਿਲਿਆ। ਬਿਨਾਂ ਪੈਸੇ ਤੋਂ ਇਹ ਕਹਿੰਦੇ ਸਾਡੀ ਸੜਕ ਤੇ ਨਾ ਚੜਿਓ, ਇਹ ਸਾਡੀਆਂ ਜ਼ਮੀਨਾਂ 'ਚ ਕੀ ਲਾਉਣੇ ਹੋ ਵੀ ਸਾਡੀ ਆ ਇਹ। ਪਰ ਨਹੀਂ ਭਰਾਵੋ, ਆਹ ਗੱਲਾਂ ਜਿਹੜੀਆਂ ਆਪਾਂ ਇਕੱਠੇ ਹੋ ਕੇ ਪੁੱਛ ਸਕਦੇ ਇਹਨਾਂ ਨੂੰ, ਜਿੰਨਾ ਚਿਰ ਆਪਾਂ ਇਕੱਠੇ ਨਹੀਂ ਹੁੰਦੇ ਓਨਾ ਚਿਰ ਨਹੀਂ ਗੱਲ ਬਣਨੀ। ਫਿਰ ਦੂਜੀ ਗੱਲ, ਇਹਦੇ ਨਾਲ ਹੀ ਇੱਕ ਰੇਲ ਦੀ ਲਾਈਨ ਨਿਕਲ ਰਹੀ ਆ ਭਰਾਵੋ, ਇਹ ਵੀ ਧਿਆਨ ਚ ਕਰ ਲਿਓ ਗੱਲ, ਕਿਤੇ ਇਹਨਾਂ ਨੇ ਵੀ ਸਾਡੀ ਬਾਹਰ ਸਾਡਾ ਜ਼ਮੀਨ ਸਾਡੀ ਜ਼ਮੀਨ ਬਚ ਗਈ। ਨਹੀਂ, ਇਹ ਬਚਣੀ ਵੀ ਹੈ ਜੇ ਨਾ ਇਕੱਠੇ ਹੋਏ। ਬਚਾ ਲਓ, ਵਧੀਆ ਰਹੋਗੇ, ਜਵਾਕ ਰੋਟੀ ਖਾਂਦੇ ਰਹਿ ਜਾਣਗੇ। ਬਾਕੀ ਭਰਾਵੋ, ਜਿਹੜੇ ਕਿਸਾਨ ਸਾਡੇ ਨਾਲ ਖੜੇ ਆ, ਜਿਨ੍ਹਾਂ ਦੀਆਂ ਜ਼ਮੀਨਾਂ ਇਹ ਧੱਕੇ ਨਾਲ ਰੋਕ ਰਹੇ ਆ, ਜਿਵੇਂ ਭਗਵੰਤ ਸਿੰਘ ਆ, ਇਹਦੇ ਨੌ ਕਿੱਲੇ ਆ ਉੱਥੇ ਭਰਾਵੋ, ਨੌ ਕਿੱਲਿਆਂ ਦੇ ਵਿੱਚੋਂ ਖੂੰਜੇ ਨੂੰ ਖੂੰਜੇ ਜਾਂਦੀ ਆ। ਦੇਖੋ ਹੁਣ ਤੁਸੀਂ ਉਹਦਾ ਕੀ ਹੱਲ ਹੋਊ, ਨਾ ਉਹ ਕਰਨ ਜੋਗਾ ਨਾ ਛੱਡਣ ਜੋਗਾ। ਪਰ ਸਾਡੀ ਜਿਹੜੀ ਗੱਲ ਆ ਕਿਸਾਨ ਯੂਨੀਅਨ ਦੀ, ਅਸੀਂ ਇਹਨਾਂ ਬੰਦਿਆਂ ਦੀ ਖਾਤਰ ਜਾਨ ਕੁਰਬਾਨ ਕਰ ਦਿਆਂਗੇ ਜਿੰਨਾ ਚਿਰ ਸਾਡਾ ਕੋਈ ਹੱਲ ਨਾ ਹੋਇਆ। ਕਦੇ ਵੀ ਨਿਕਲਣ ਨਹੀਂ ਦੇਵਾਂਗੇ, ਚਾਹੇ ਸਾਨੂੰ ਜਾਨਾਂ ਕਿਉਂ ਨਾ ਦੇਣੀਆਂ ਪੈ ਜਾਣ।
ਲਿਆਂਦਾ ਰਜਿਸਟਰ, ਬੰਦੇ ਦੀ ਗਿਣਤੀ ਕਰੀਏ।
ਹੁਣ ਤੁਸੀਂ ਦੇਖੋ ਵੀ ਆਹ ਫਸਲ ਠੇਕੇ ਤੇ ਲਈ ਵੀ ਸੀ ਜ਼ਮੀਨ, ਇਹਦਾ ਕੀ ਹਾਲ ਆ, ਦੇਖ ਕੇ ਰੋਣ ਆਉਂਦਾ ਭਰਾਵੋ। ਕੀ ਕਰਨ ਉਹ ਕਿਸਾਨ ਜਿਨ੍ਹਾਂ ਨੇ ਠੇਕੇ ਤੇ ਲੈ ਕੇ ਬੀਜੀਆਂ ਵਾਹੀਆਂ ਪਾਲੀਆਂ, ਪੁੱਤਾਂ ਨੂੰ ਰਾਤ ਦਿਨ ਸੱਪ ਮਿੱਧੇ, ਉਹਨਾਂ ਦਾ ਕੀ ਕਸੂਰ ਹੈ? ਜਾਇਦਾਦ ਜਿਹਨੇ ਖਰੀਦੀ ਉਹਦਾ ਕੀ ਕਸੂਰ ਹੈ? ਹਾਲਾਂਕਿ ਉਹਨੇ ਪੈਸੇ ਨਹੀਂ ਚੱਕੇ, ਰਾਤੇ ਰਾਤ ਇਹਨਾਂ ਨੇ ਸਾਰੀ ਤਹਿਸ ਨਹਿਸ ਕਰਤੀ ਹੈ। ਜਿਹੜਾ ਭਗਵੰਤ ਸਿੰਘ ਹੈ ਉਹਨੇ ਵੀ ਕੋਈ ਪੈਸਾ ਨਹੀਂ ਚੱਕਿਆ, ਕੋਈ ਉਹਦੇ ਨਾਲ ਗੱਲਬਾਤ ਨਹੀਂ ਕੀਤੀ ਇਹਨਾਂ ਨੇ। ਹੁਣ ਉਧਰ ਨੂੰ ਹੱਲਾ ਬੋਲ ਰਹੇ ਆ ਇਹ। ਪਰ ਭਰਾਵੋ, ਐਸੇ ਤਰ੍ਹਾਂ ਆਪਾਂ ਬਣ ਕੇ ਭਗਵੰਤ ਸਿੰਘ ਦਾ ਸਾਥ ਦੇਣਾ, ਚਾਹੇ ਕੁਛ ਵੀ ਕਿ ਹੋ ਜੇ, ਪਰ ਆਪਾਂ ਛੇਤੀ ਉਹਨਾਂ ਨੂੰ ਵੜਨ ਨਹੀਂ ਦੇਣਾ ਉੱਥੇ। ਇੱਥੇ ਸਾਡੇ ਪ੍ਰਸ਼ਾਸਨ ਆਇਆ ਪਹਿਲੇ ਦਿਨ ਆ ਕੇ, ਜਿਵੇਂ ਇਹ ਤਾੜਾ ਮਾਰਦੇ ਹੁੰਦੇ ਆ, ਪਤਾ ਹੀ ਆ ਤੁਹਾਨੂੰ, ਤੁਸੀਂ ਤਾਂ ਰੋਜ਼ ਜਾਂਦੇ ਹੋ, ਐਵੇਂ ਪੁਲਿਸ ਸੱਦ ਲਈ, ਡਾਂਗਾਂ ਵਾਲੀ ਫਲਾਨਾ ਤੇ ਕੋਈ ਡਰ ਕੇ ਭੱਜ ਜਾਣਗੇ ਇਹ। ਥੋੜੀ ਜਿਹੀ ਡਿਪਟੀ ਸਾਹਿਬ ਦੀ ਬੋਲਬਾਣੀ ਥੋੜੀ ਜ਼ਿਆਦਾ ਮਿੱਠੀ ਸੀ, ਫਿਰ ਉਹ ਸਾਡੇ ਪ੍ਰਧਾਨ ਜੀ ਨੇ ਸਮਝਾਈ ਗੱਲ, ਫਿਰ ਉਹਦੇ ਸਿਰ 'ਤੇ ਨਾ ਸੌ ਤੌੜਾ ਪਾਣੀ ਦਾ ਪੈ ਗਿਆ। ਉਹੀ ਗੱਲਾਂ ਬੰਦਾ ਉਹ ਹੱਸ ਹੱਸ ਕੇ ਕਰਦਾ ਸੀ ਸਾਡੇ ਨਾਲ। ਇਹਨਾਂ ਤੋਂ ਭਰਾਵੋ ਡਰਨ ਡੁਰਨ ਦੀ ਲੋੜ ਨਹੀਂ, ਇਹਨਾਂ ਦੀਆਂ ਜੜ੍ਹਾਂ ਉੱਤੇ ਹੀ ਹੁੰਦੀਆਂ। ਇਹ ਤਾਂ ਸਿਰਫ ਇੱਕ ਤਾੜ ਮਾਰਨੇ ਜਾਣੇ ਹੁੰਦੇ ਆ ਕੁੱਕੜਾਂ ਨੂੰ, ਮੁੜ ਕੇ ਇਹਨਾਂ ਦੇ ਪੱਲੇ ਕੁਛ ਨਹੀਂ ਹੁੰਦਾ। ਇਹਨਾਂ ਥੋੜੀ ਜਿਹੀ ਗੱਲ ਨਾਲ ਹੀ ਖੜ ਜਾਂਦੇ ਹੁੰਦੇ, ਕਿਉਂ ਇਹਨਾਂ ਨੂੰ ਕਾਨੂੰਨਾਂ ਕਾਨੂੰਨਾਂ ਦਾ ਬਾਰੇ ਤਾਂ ਪਤਾ ਹੀ ਨਹੀਂ ਜਿੰਨਾ ਸਾਡੇ ਕਿਸਾਨਾਂ ਨੂੰ ਜਾਂ ਸਾਡੇ ਮਤਲਬ ਪੁਰਾਣੇ ਬੰਦੇ ਜਿਹੜੇ ਪ੍ਰਧਾਨ ਜੀ ਹੋਣੇ ਆ ਪਤਾ ਹੈ, ਇਹਨਾਂ ਨੂੰ ਕੋਈ ਇਹਨਾਂ ਗੱਲਾਂ ਦਾ ਪਤਾ ਨਹੀਂ। ਜੇ ਕਿਸਾਨੀ ਚ ਆਏ ਹੁਣ ਤਾਂ ਇਹਨਾਂ ਨੂੰ ਗੱਲਾਂ ਦਾ ਪਤਾ ਹੋਵੇ ਭਰਾਵੋ। ਇਹ ਤਾਂ ਲੁੱਟਣ ਵਾਲੇ ਆ, ਜੇਬਾਂ ਫਰੋਲਣ ਵਾਲੇ ਆ ਤੁਹਾਡੀਆਂ ਇਹ। ਉਹ ਭਰਾਵੋ, ਇਹਨਾਂ ਦੇ ਵਿੱਚ ਦੇਖੋ ਧਿਆਨ ਰੱਖੋ, ਜਿੱਥੇ ਕਿਤੇ ਕਿਸੇ ਤਰ੍ਹਾਂ ਦੀ ਵੀ ਕੋਈ ਗੱਲਬਾਤ ਹੁੰਦੀ ਹੈ ਸਾਡੇ ਕਿਸਾਨਾਂ ਨਾਲ, ਉੱਥੇ ਵੱਧ ਤੋਂ ਵੱਧ ਉਹਦੀ ਹਮਾਇਤ ਕਰੋ, ਇਕੱਠੇ ਹੋਇਆ ਕਰੋ। ਇਹ ਆਪਣਾ ਪਰਿਵਾਰ ਹੈ ਇੱਕ, ਆਪਾਂ ਪਰਿਵਾਰ ਦੀ ਤਰ੍ਹਾਂ ਇਕੱਠੇ ਹੋਣਾ ਜਿੱਥੇ ਵੀ ਹੋਣਾ।
ਲੱਗੂ ਟਾਈਮ ਹੈ ਕੱਲ ਤੋਂ ਰੱਖ।
ਵੱਧ ਤੋਂ ਵੱਧ ਸਾਡੀਆਂ ਭੈਣਾਂ ਨੂੰ, ਮਾਈਆਂ ਨੂੰ ਲੈ ਕੇ ਆਇਆ ਕਰੋ, ਇਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ।
ਚੱਲਦਾ ਸੀ ਇੱਥੇ।
ਇਹਨਾਂ ਤੋਂ ਬਗੈਰ ਆਪਾਂ ਜੰਗ ਨਹੀਂ ਜਿੱਤ ਸਕਦੇ। ਜੇ ਇਹ ਆਪਣੇ ਮੂਹਰੇ ਲੱਗਣਗੀਆਂ, ਆਪਾਂ ਪਿੱਛੇ ਲੱਗਾਂਗੇ, ਆਪਾਂ ਜੰਗ ਜਿੱਤਾਂਗੇ। ਅੱਜ ਤੱਕ ਕਿਤੇ ਵੀ ਆਪਣਾ ਧਰਨਾ ਮੋਰਚਾ ਲੱਗਿਆ, ਆਪਾਂ ਜਿੱਤੇ ਬਿਨਾਂ ਉੱਠੇ ਨਹੀਂ। ਤੁਹਾਨੂੰ ਪਤਾ ਹੀ ਹੋ ਸਾਰਿਆਂ ਨੂੰ, ਜਿੱਥੇ ਵੀ ਆਪਣਾ ਧਰਨਾ ਮੋਰਚਾ ਲੱਗਿਆ, ਜਿੱਤੇ ਬਿਨਾਂ ਉੱਠੇ ਨਹੀਂ ਆਪਾਂ। ਸੋ ਭਰਾਵੋ, ਇਸੇ ਤਰ੍ਹਾਂ ਹੀ ਇਹ ਹੈ, ਆਪਾਂ ਜਿੱਤ ਕੇ ਉੱਠਣਾ ਇੱਥੋਂ। ਓਨਾ ਚਿਰ ਆਪਾਂ ਇਹਨਾਂ ਦਾ ਖਹਿੜਾ ਨਹੀਂ ਛੱਡਣਾ ਜਿੰਨਾ ਚਿਰ ਆਪਣੇ ਨਾਲ ਬਹਿ ਕੇ ਕੋਈ ਗੱਲਬਾਤ ਨਹੀਂ ਕਰਦੇ। ਕਹਿੰਦਾ ਨੂੰ ਭੁਲੇਖਾ ਹੁੰਦਾ ਵੀ ਯਾਰ ਇਹ ਭੁੱਖੇ ਤੇ ਜਿਹੇ ਹੈਗੇ, ਤੁਰ ਜਾਣਗੇ, ਪਰ ਇਹਨੂੰ ਇਹ ਨਹੀਂ ਪਤਾ ਵੀ ਇਹ ਲੋਕ ਜਾਗਦੀ ਜ਼ਮੀਰ ਵਾਲੇ ਲੋਕ ਆ, ਇਹ ਜਿਹੜੇ ਇੱਥੇ ਆਉਂਦੇ ਆ। ਇਹ ਕੋਈ ਐ ਭੋਲੇ ਭਾਲੇ ਲੋਕ ਨਹੀਂ ਤੁਰੇ ਫਿਰਦੇ। ਇਹਨਾਂ ਨਾਲ ਗੱਲ ਕਰਕੇ ਦੇਖੋ, ਕੱਲੇ ਕੱਲੇ ਬੰਦੇ ਨਾਲ ਤੁਹਾਨੂੰ ਮੂਹਰੋਂ ਕੀ ਜਵਾਬ ਆਉਂਦਾ। ਸਾਥੀਓ, ਇਹ ਜਿਹੜੀਆਂ ਸਰਕਾਰਾਂ ਤਾਂ ਅਡਾਨੀ ਅੰਬਾਨੀ ਦੇ ਸਿਰ ਤੇ ਝੰਡੇ ਝੂਲਦੇ ਆ ਇਹਨਾਂ ਦੇ, ਉਹਨਾਂ ਤੋਂ ਇਹਨਾਂ ਦੇ ਖਾਣ ਪੀਣ ਚੱਲਦੇ ਆ, ਸਾਰਾ ਕੁਝ ਉਹਨਾਂ ਦੇ ਨਾਲ ਹੀ ਆ, ਸਿਸਟਮ ਆ ਸਾਰਾ ਕੁਝ, ਕਬਜ਼ੇ ਵਗੈਰਾ ਉਹਨਾਂ ਨੂੰ ਕਰਵਾ ਰਹੇ ਆ। ਸੈਲੋ ਸੁਲੋ ਬਥੇਰੇ ਬਣ ਰਹੇ ਆ ਭਰਾਵੋ। ਸਾਡੀ ਪੰਜਾਬ ਸਰਕਾਰ ਦਾ ਬੇੜਾ ਵਹਿ ਗਿਆ। ਇਹਨਾਂ ਨੇ ਇਹਨਾਂ ਨੂੰ ਮਤਲਬ ਕਹਿਤਾ ਵੀ ਜਿੰਨੇ ਮਰਜ਼ੀ ਬਣਾ ਲਓ। ਸੋ ਇਹਨਾਂ ਚੀਜ਼ਾਂ ਨੂੰ ਰੋਕਣ ਵਾਸਤੇ ਭਰਾਵੋ ਆਪਾਂ ਨੂੰ ਇਕੱਠੇ ਹੋਣਾ ਪਊਗਾ, ਵੱਧ ਤੋਂ ਵੱਧ ਲਾਮਬੰਦ ਹੋਵੋ ਆਪਾਂ, ਫੇਰ ਹੀ ਹੱਲ ਹੋਣਾ ਆਪਣਾ। ਹੁਣ ਆਪਾਂ ਚਾਰ ਕੁ ਨਾਅਰੇ ਲਾ ਲਈਏ। ਭਾਰਤੀ ਕਿਸਾਨ ਯੂਨੀਅਨ ਡਕੌਂਦਾ ਜਿੰਦਾਬਾਦ, ਭਾਰਤੀ ਕਿਸਾਨ ਯੂਨੀਅਨ ਡਕੌਂਦਾ ਜਿੰਦਾਬਾਦ। ਭਾਰਤ ਮਾਲਾ ਨਹੀਂ ਨਿਕਲਣ ਦਿਆਂਗੇ, ਭਾਰਤ ਮਾਲਾ ਨਹੀਂ ਨਿਕਲਣ ਦਿਆਂਗੇ। ਜ਼ਮੀਨਾਂ ਤੇ ਨਜਾਇਜ਼ ਕਬਜ਼ੇ ਨਹੀਂ ਹੋਣ ਦਿਆਂਗੇ, ਜ਼ਮੀਨਾਂ ਤੇ ਨਜਾਇਜ਼ ਕਬਜ਼ੇ ਨਹੀਂ ਹੋਣ ਦਿਆਂਗੇ। ਪੰਜਾਬ ਤੇ ਸੈਂਟਰ ਸਰਕਾਰ ਮੁਰਦਾਬਾਦ, ਪੰਜਾਬ ਤੇ ਸੈਂਟਰ ਸਰਕਾਰ ਮੁਰਦਾਬਾਦ। ਧੰਨਵਾਦ ਸਾਥੀ।